ਈਮਾਨ ਦੀ ਗੱਲ ਪੁੱਛਦੇ ਨੇ। ਪੁੱਛਣ ਗੱਲ ਈਮਾਨ ਦੀ, ਈਮਾਨ ਕਹਿੰਦੇ ਨੇ ਧਰਮ ਦੀ। ਮੈਂ ਕਹਿੰਦਾ ਉੱਥੋਂ ਦੇ ਕਾਜੀ ਵੀ ਮੁਬਾਰਕ, ਮੱਕੇ ਮਦੀਨੇ ਦੇ ਮੁਲਾਣੇ ਵੀ ਮੁਬਾਰਕ। ਘੱਟੋ ਘੱਟ ਬਾਬੇ ਨਾਨਕ ਨੂੰ ਸਮਝ ਕੇ ਬਾਬੇ ਕੋਲ ਆ ਕੇ ਈਮਾਨ ਦੀ ਗੱਲ ਹੀ ਪੁੱਛਦੇ ਨੇ ਨਾ। ਅਸੀਂ ਕੀ ਪੁੱਛਦੇ ਹਾਂ ਬਾਬੇ ਨਾਨਕ ਕੋਲ ਆ ਕੇ ਭਲਾ? ਅਸੀਂ ਪੁੱਛਦੇ ਹਾਂ ਧਰਮ ਦੀ ਗੱਲ, ਧਰਮ ਦੀ ਵਾਰਤਾ, ਸਾਨੂੰ ਧਰਮ ਦੱਸੋ ਕੀ ਹੁੰਦਾ, ਧਰਮੀ ਕਿਵੇਂ ਬਣਿਆ ਜਾਂਦਾ, ਧਰਮ ਦੀ ਡੈਫੀਨੇਸ਼ਨ ਕੀ ਹੈ। ਜੇ ਪੁੱਛਦੇ ਤੇ ਗੁਰੂ ਨੇ ਨਾ ਨੁੱਕਰ ਸਾਨੂੰ ਵੀ ਨਹੀਂ ਸੀ ਕਰਨੀ। ਸਤਿਗੁਰੂ ਜੀ ਤਾਂ ਅਜੇ ਵੀ ਆਖਦੇ ਨੇ ਕਿ ਇੱਕੋ ਧਰਮ ਦ੍ਰਿੜੈ ਸੱਚ ਕੋਈ। ਜੇ ਤੂੰ ਮੇਰੇ ਕੋਲੋਂ ਧਰਮ ਪੁੱਛੇ ਤਾਂ ਮੈਂ ਕਹਾਂਗਾ ਸੱਚ ਨੂੰ ਦ੍ਰਿੜ ਕਰਨਾ ਹੀ ਧਰਮ ਹੁੰਦਾ ਹੈ। ਤਜ ਸਭ ਭਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਲ ਏ ਧਰਮ। ਆਹ ਧਰਮ ਦੀ ਡੈਫੀਨੇਸ਼ਨ ਗੁਰੂ ਸਾਨੂੰ ਵੀ ਸਮਝਾ ਸਕਦਾ ਹੈ, ਪਰ ਅਸੀਂ ਪੁੱਛ ਕੇ ਗੁਰੂ ਕੋਲੋਂ ਈਮਾਨ ਦੀ ਗੱਲ ਨਹੀਂ ਜੇ ਪੁੱਛਦੇ। ਅਸੀਂ ਆ ਜ਼ਰੂਰ ਗਏ ਬਾਬੇ ਨਾਨਕ ਦੇ ਕੋਲ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਅਸੀਂ ਪਤਾ ਕੀ ਪੁੱਛਦੇ ਹਾਂ ਕਿ ਸਾਡੀਆਂ ਗੱਡੀਆਂ ਕਿਵੇਂ ਚੱਲਣਗੀਆਂ, ਸਾਡੇ ਘਰ ਪੁੱਤਰ ਕਿਵੇਂ ਹੋਏਗਾ, ਉਹ ਜੁਗਤ ਦੱਸ ਦਵੋ, ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਪਏ ਨੇ, ਆਪਸੀ ਵੈਰ ਵਿਰੋਧ ਨੇ, ਭਰਾ ਭਰਾ ਮਾਰੂ ਜੰਗ ਹੋ ਰਹੀ ਹੈ, ਆਖਿਰ ਦੱਸੋ ਕਿ ਕਿਹੜਾ ਕੇਸ ਮੈਂ ਕਿੱਦਾਂ ਜਿੱਤ ਸਕਦਾ ਹਾਂ, ਮੈਂ ਕਿਹੜਾ ਪਾਠ ਕਿਸ ਵਿਧੀ ਨਾਲ ਕਰਾਵਾਂ। ਅਸੀਂ ਹੋਰ ਕੁਝ ਪੁੱਛੇ ਜਾ ਰਹੇ ਹਾਂ। ਪੁੱਛਣਾ ਕੀ ਸੀ ਜੋ ਕਾਜ਼ੀਆਂ ਨੇ ਪੁੱਛ ਲਿਆ। ਭਾਈ ਗੁਰਦਾਸ ਕਹਿੰਦੇ ਨੇ ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਤੇ ਉਹਨਾਂ ਨੇ ਇੱਕ ਗੱਲ ਪੁੱਛੀ, ਕਹਿੰਦੇ ਨੇ ਪੁੱਛਣ ਫੋਲ ਕਿਤਾਬ ਨੂੰ। ਕਿਤਾਬ ਲਫ਼ਜ਼ ਭਾਈ ਗੁਰਦਾਸ ਜੀ ਨੇ ਪੋਥੀ ਲਈ ਵਰਤਿਆ। ਇਹ ਉਹ ਪੋਥੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੇ ਆਪਣੀ ਹਿੱਕ ਨਾਲ ਆਪਣੀ ਜਾਨ ਤੋਂ ਵੱਧ ਸੰਭਾਲ ਕੇ ਰੱਖੀ ਸੀ, ਜਿਹਦੇ 'ਚ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਉਤਾਰਿਆ, ਜਿਹਦੇ 'ਚ ਆਪਣੀ ਬਾਣੀ ਨੂੰ ਗੁਰੂ ਸਾਹਿਬ ਲਿਖਦੇ ਚਲੇ ਗਏ। ਇਹ ਉਹ ਪੋਥੀ ਲੈ ਕੇ ਸਤਿਗੁਰੂ ਜੀ ਪਹੁੰਚੇ ਤੇ ਉਹਨਾਂ ਨੇ ਕੀ ਪੁੱਛਿਆ? ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਇਸ ਗੱਲ ਵਿੱਚ ਵੀ ਕਿਤਨਾ ਭੇਦ ਹੈ। ਗੁਰੂ ਪਿਆਰਿਓ, ਸਿੱਖਿਆ ਲੈਣ ਦੀਆਂ ਲੋੜ ਨੇ ਇੱਕ ਇੱਕ ਤੁਕ ਵਿੱਚੋਂ। ਕਾਜ਼ੀ ਤੇ ਮੁਲਾਣੇ ਉਹ ਬਾਬੇ ਨਾਨਕ ਅੱਗੇ ਸਵਾਲ ਪਾ ਰਹੇ ਨੇ, ਪਰ ਜਵਾਬ ਮੰਗਦੇ ਨੇ ਪੋਥੀ ਵਿੱਚੋਂ, ਜਵਾਬ ਮੰਗਦੇ ਨੇ ਪੋਥੀ ਵਿੱਚੋਂ। ਉਹ ਇਹ ਨਹੀਂ ਕਹਿੰਦੇ ਬਾਬਾ ਤੂੰ ਦੱਸ ਸਾਨੂੰ, ਨਹੀਂ, ਤੂੰ ਇਹਦੇ ਵਿੱਚੋਂ ਦੱਸ ਜੋ ਰੱਬੀ ਕਲਾਮ ਹੈ, ਇਹ ਖੁਦਾਈ ਬਾਣੀ ਹੈ, ਇਹ ਅੱਲਾਹ ਦੀ ਖੁਦਾ ਦੀ ਕਲਾਮ ਵਿਚਾਰਧਾਰਾ ਹੈ, ਇਹਦੇ ਵਿੱਚੋਂ ਸਾਨੂੰ ਜਵਾਬ ਦੇ। ਕਿਤਨੀ ਖੂਬਸੂਰਤ ਗੱਲ ਸੀ ਕਾਜ਼ੀਆਂ ਦੀ। ਉਹਨਾਂ ਨੇ ਨਹੀਂ ਆਖਿਆ ਤੁਸੀਂ ਦੱਸੋ। ਅੱਜ ਅਸੀਂ ਕਿਉਂ ਝਮੇਲਿਆਂ 'ਚ ਪਏ ਹਾਂ ਭਲਾ? ਜਦੋਂ ਸਾਡੇ ਸੰਵਾਦ ਹੁੰਦੇ ਨੇ, ਬੈਠਕਾਂ ਹੁੰਦੀਆਂ ਨੇ, ਡਿਬੇਟ ਹੁੰਦੀਆਂ ਨੇ, ਸਿੱਖ ਭਰਾ ਭਰਾ ਆਪਸ ਵਿੱਚ ਬੈਠੇ ਹੋਏ ਨੇ। ਵੱਖਰੀ ਗੱਲ ਹੈ ਕੋਈ ਕਿਸੇ ਬੈਨਰ ਥੱਲੇ ਬੈਠਾ ਹੈ, ਕੋਈ ਕਿਸੇ ਬੈਨਰ ਥੱਲੇ ਹੈ, ਕੋਈ ਕਿਸੇ ਸੰਪਰਦਾ ਦਾ ਹੈ, ਕੋਈ ਕਿਸੇ ਕਾਲਜ ਦਾ ਹੈ, ਪਰ ਕੀ ਹਰਜ਼ ਹੈ ਭਲਾ? ਕਿਹੜੀ ਤੰਗ ਦਿਲੀ ਹੈ? ਪੱਗਾਂ ਵਾਲੇ ਬੈਠੇ ਆ, ਦਾੜੀਆਂ ਵਾਲੇ ਬੈਠੇ ਆ, ਕਿਰਪਾਨਾਂ ਪਾਈਆਂ ਹੋਈਆਂ ਨੇ, ਇਤਨਾ ਵੀ ਜ਼ਿਗਰਾ ਨਹੀਂ ਰੱਖਦੇ। ਅਸੀਂ ਬੰਦੇ ਕੋਲੋਂ ਜਵਾਬ ਪੁੱਛ ਰਹੇ ਹਾਂ, ਪਰ ਕਾਜ਼ੀ ਮੁੱਲਾ ਕਹਿੰਦੇ ਨੇ ਨਹੀਂ, ਜਵਾਬ ਤੇਰੇ ਕੋਲੋਂ ਨਹੀਂ, ਸਾਨੂੰ ਪੋਥੀ ਵਿੱਚੋਂ ਦੱਸ।
ਪੋਥੀ ਚੋਂ ਜਵਾਬ ਦੱਸ। ਔਰ ਜਦੋਂ ਕੋਈ ਪੋਥੀ ਚੋਂ ਅੱਜ ਜਵਾਬ ਦਿੰਦਾ ਹੈ, ਤੇ ਸਾਨੂੰ ਉਹ ਦੁਖਦਾ ਹੈ। ਸਾਨੂੰ ਪੋਥੀ ਚੋਂ ਨਹੀਂ, ਅਸੀਂ ਬੰਦੇ ਦੇ ਹਾਂ ਜਾਂ ਨਾ ਦੇ ਸਾਈਨ ਕਰਾਉਣਾ ਚਾਹੁੰਦੇ ਹਾਂ ਕਿ ਬੰਦਿਆ ਤੂੰ ਦੱਸ ਆਹ ਗੱਲ ਚੰਗੀ ਹੈ ਜਾਂ ਮਾੜੀ ਹੈ, ਆਹ ਗੱਲ ਤੂੰ ਦੱਸ ਕਿ ਮਰਿਆਦਾ ਦੇ ਵਿੱਚ ਹੈ ਜਾਂ ਬਾਹਰ ਹੈ। ਹਾਂ ਜਾਂ ਨਾ ਦੇ ਸਾਈਨ ਤੂੰ ਬੰਦਿਆਂ ਕੋਲੋਂ ਨਾ ਕਰਾ ਪੜਿਆ, ਤੂੰ ਗੁਰੂ ਗ੍ਰੰਥ ਸਾਹਿਬ ਚੋਂ ਪੁੱਛ, ਖੁੱਲ੍ਹ ਕੇ ਪੁੱਛ, ਖੁੱਲ੍ਹ ਕੇ ਵਾਰਤਾ ਕਰਨੀ ਸਿੱਖ ਲੈ ਜੋ ਕਾਜ਼ੀਆਂ ਨੇ ਸਿੱਖੀ ਹੋਈ ਸੀ। ਉਹ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੱਸੋ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਪਰ ਇਹ ਜਵਾਬ ਸਾਨੂੰ ਪੋਥੀ ਚੋਂ ਚਾਹੀਦਾ। ਹੁਣ ਭਾਈ ਗੁਰਦਾਸ ਜੀ ਨੇ ਆਪਣੀ ਰਾਈਟਿੰਗ ਵਿੱਚ ਇਹ ਗੱਲ ਇਤਿਹਾਸਕ ਲਿਖੀ ਹੈ ਕਿ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋ ਦੋਨੋਂ ਰੋਈ। ਬੇਨਤੀ ਕਰਾਂ, ਇਹ ਤੁਕ ਭਾਈ ਗੁਰਦਾਸ ਦੀ ਹੈ, ਗੁਰੂ ਨਾਨਕ ਸਾਹਿਬ ਦੀ ਨਹੀਂ ਹੈ। ਉਹਨਾਂ ਨੇ ਪੋਥੀ ਵਿੱਚੋਂ ਜਵਾਬ ਮੰਗਿਆ ਸੀ, ਤੇ ਕੀ ਗੁਰੂ ਨਾਨਕ ਸਾਹਿਬ ਨੇ ਪੋਥੀ ਚੋਂ ਜਵਾਬ ਨਹੀਂ ਦਿੱਤਾ ਹੋਣਾ? ਉਹ ਕਿਹੜਾ ਜਵਾਬ ਹੋਏਗਾ ਪੋਥੀ ਚੋਂ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਹੋਈ? ਤੇ ਬਾਬੇ ਨੇ ਜਵਾਬ ਪੋਥੀ ਚੋਂ ਦਿੱਤਾ। ਸਤਿਗੁਰੂ ਕਹਿੰਦੇ ਜੇ ਮੈਨੂੰ ਪੁੱਛਦੇ ਹੋ ਤੇ ਮੈਂ ਤੇ ਇਹ ਕਹਿ ਸਕਦਾ ਕਿ ਹਿੰਦੂ ਅਖਵਾਉਣ ਵਾਲਿਆਂ ਦੇ ਘਰ ਇੱਕ ਬੱਚਾ ਪੈਦਾ ਹੋਇਆ ਤੇ ਉਹਨੂੰ ਜਨੇਊ ਪਾਤਾ ਗਿਆ, ਪਰੰਪਰਾ ਦੇ ਮੁਤਾਬਕ ਤਿਲਕ ਲਾਤਾ, ਜਨੇਊ ਪਾਤਾ, ਉਹਨੂੰ ਗਿਆਨ ਨਹੀਂ ਦਿੱਤਾ, ਗੁਣ ਨਹੀਂ ਦਿੱਤੇ, ਸਿਆਣਪ ਅਕਲ ਨਹੀਂ ਮਿਲੀ, ਤੇ ਕੀ ਹੋਏਗਾ? ਉਹ ਬੱਚਾ ਨਹਾ ਵੀ ਲਵੇਗਾ, ਤੀਰਥਾਂ ਤੇ ਇਸ਼ਨਾਨ ਵੀ ਕਰ ਲੇਗਾ, ਪਰ ਕੀ ਉਹ ਹੇਰਾ ਫੇਰੀਆਂ ਤੋਂ, ਝੂਠ ਤੋਂ, ਬੁਰਿਆਈਆਂ ਤੋਂ ਬਚ ਜਾਏਗਾ ਭਲਾ? ਕੀ ਇਹੀ ਗੱਲ ਇਸਲਾਮ ਮਤ ਤੇ ਢੁਕੇ? ਇਸਲਾਮ ਵਿੱਚ ਪੈਦਾ ਹੋਣ ਵਾਲਾ ਬੱਚਾ ਜਿਹਦੀ ਸੁੰਨਤ ਤੁਸੀਂ ਫੜ ਕੇ ਕਰ ਦਵੋ, ਉਹਨੂੰ ਮੁਸਲਮਾਨ ਧੱਕੇ ਨਾਲ ਹੀ ਕਬੂਲ ਕਰ ਦਵੋ, ਤੇ ਜੇ ਉਹ ਬੱਚਾ ਹੌਲੀ ਹੌਲੀ ਵੱਡਾ ਹੋ ਕੇ ਦਗੇਬਾਜ਼ੀਆਂ ਕਰੇ, ਝੂਠ ਬੋਲੇ, ਤੇ ਮੈਨੂੰ ਇੰਨੀ ਕੁ ਗੱਲ ਦੱਸੋ ਵਿਚਾਰ ਕੇ ਕਿ ਇਹਨਾਂ ਦੋਨਾਂ ਚੋਂ ਕਿਹੜੇ ਚੰਗੇ ਤੇ ਕਿਹੜੇ ਮਾੜੇ ਦੀ ਪਰਖ ਕੀਤੀ ਜਾਵੇ। ਸਤਿਗੁਰ ਨੇ ਪੋਥੀ ਚੋਂ ਜਵਾਬ ਦਿੰਦਿਆਂ ਆਖਿਆ ਹੋਏਗਾ ਕਿ ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਹਾਤਾ ਧੋਤਾ ਥਾਏ ਨਾ ਪਾਈ। ਮੁਸਲਮਾਨ ਕਰੇ ਵਡਿਆਈ, ਵਿਣ ਗੁਰ ਪੀਰੇ ਕੋ ਥਾਏ ਨਾ ਪਾਈ। ਸਤਿਗੁਰੂ ਆਖਦੇ ਨੇ ਕਰਨੀ ਬਾਝੋ ਭਿਸਤ ਨਾ ਪਾਈ। ਮਸਲਾ ਹੈ ਕਰਨੀ ਦਾ, ਕਿਰਦਾਰ ਦਾ, ਆਚਰਣ ਦਾ, ਇਖਲਾਕ ਦਾ। ਜੋ ਦੋਵਾਂ 'ਚ ਨਹੀਂ ਤੇ ਤੁਹਾਨੂੰ ਦੋਵਾਂ ਨੂੰ ਸੋਚਣਾ ਚਾਹੀਦਾ ਹੈ। ਇਹ ਝਗੜਾ ਤੁਸੀਂ ਥਾਵਾਂ ਦਾ ਪਾ ਕੇ ਬੈਠੇ ਹੋ, ਕੇਵਲ ਬੁਰਕਿਆਂ ਦਾ ਪਾ ਕੇ ਬੈਠੇ ਹੋ, ਲਿਬਾਸ ਦਾ ਪਾ ਕੇ ਬੈਠੇ ਹੋ। ਜੇ ਕਿਰਦਾਰ ਦੋਵਾਂ ਦੇ ਹੀ ਬਰਾਬਰ ਨੇ ਤਾਂ ਕੌਣ ਹਿੰਦੂ ਤੇ ਕੌਣ ਮੁਸਲਮਾਨ? ਆਹ ਹੈ ਗੁਰੂ ਅਰਜਨ ਸਾਹਿਬ ਦੀ ਵਿਚਾਰ ਕਿ ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇੜਾ। ਹਿੰਦੂ ਤੁਰਕ ਨਿਬੇੜਾ ਦਾ ਅਰਥ ਹੈ ਦੋਨਾਂ ਦੀ ਵਿਚਾਰਧਾਰਾ 'ਚ ਜੇ ਕਮੀ ਹੈ ਤੇ ਇਹਨਾਂ ਦਾ ਨਿਬੇੜਾ। ਸਾਨੂੰ ਇਹਨਾਂ ਦੀ ਮੁਥਾਜ।